ਸਾਡੇ ਪਿੰਡ ਬਣਵਾਲਾ ਹਨੂਮੰਤਾ ਵਿੱਚ ਸੀਵਰੇਜ ਵਿਛਾਇਆ ਕਾਫੀ ਸਾਲ ਹੋ ਗਏ, ਪਰ ਪਿਛਲੇ 2 ਸਾਲਾਂ ਤੋਂ ਸੀਵਰੇਜ ਲਗਾਤਾਰ ਬੰਦ ਰਹਿ ਰਿਹਾ ਹੈ। ਅਸੀਂ ਪਹਿਲਾਂ ਵੀ ਧਰਨਾ ਲਾਇਆ ਸੀ ਡੀਸੀ ਦਫ਼ਤਰ ਅੱਗੇ ਤੇ ਉਹ ਟੈਂਪਰੇਰੀ ਤੌਰ ਤੇ ਖੋਲ੍ਹ ਕੇ ਚਲੇ ਗਏ। ਹੁਣ ਉਸ ਤੋਂ ਬਾਅਦ ਅਸੀਂ ਫੇਰ ਸ਼ਿਕਾਇਤ ਕੀਤੀ ਤਾਂ ਜਿਹੜਾ ਸੈਕਟਰੀ, ਪੰਚਾਇਤ ਸੈਕਟਰੀ ਹੈ, ਉਹਨੇ 15-20 ਹਜ਼ਾਰ ਰੁਪਏ ਖਰਚ ਕੇ ਆਪਣੀ ਖਾਨਾ ਪੂਰਤੀ ਕਰਕੇ ਤੇ ਚਲਾ ਗਿਆ। 2 ਮਹੀਨੇ ਹੋ ਗਏ ਹੈ, ਲਗਾਤਾਰ ਸੀਵਰੇਜ ਦਾ ਪਾਣੀ ਉੱਥੇ ਖੜਾ, ਲੈਟਰਿਨ ਦਾ ਗੰਦਾ ਪਾਣੀ ਹੈ ਉੱਥੇ, ਬੱਚੇ ਬੁੜੀਆਂ ਸਾਰੇ ਉੱਥੇ ਨਿਕਲਦੇ ਹੈ। ਗਲੀ ਹੈਗੀ ਹੈ, ਕਲੋਨੀ ਵੱਡੀ ਹੈਗੀ ਹੈ, ਸਾਰਾ ਗੰਦਾ ਪਾਣੀ, ਪੋਲਿਊਟਡ ਗੰਦਾ ਪਾਣੀ ਘਰਾਂ ਜਾ ਰਿਹਾ। ਅਸੀਂ ਡੀਸੀ ਨੂੰ ਮੰਗ ਪੱਤਰ ਦੇਤਾ, ਏਡੀਸੀ ਨੂੰ ਦੇਤਾ, ਬੀਡੀਪੀਓ ਨੂੰ ਦੇਤਾ, ਸੀਨੀਅਰ ਮੈਡੀਕਲ ਅਫਸਰ ਨੂੰ ਵੀ ਦੇਤਾ। ਅਸੀਂ ਮੇਲਾਂ ਵੀ ਕੀਤੀਆਂ, ਅਸੀਂ ਵੀਡੀਓ ਬਣਾ ਕੇ ਭੇਜਿਆ ਵੀ ਇਹਨੂੰ ਤੁਰੰਤ ਇਹਨੂੰ ਸਾਫ਼ ਕਰਾਇਆ ਜਾਵੇ। ਈਵਨ ਕਿ ਆਹ ਜਿਹੜੀ ਸੜਕ ਹੈ, ਨੈਸ਼ਨਲ ਜਿਹੜੀ ਹਾਈਵੇ ਹੈ, ਇਹ ਲਗਾਤਾਰ ਪਾਣੀ ਖਲੋਣ ਨਾਲ ਇਹ ਵੀ ਬ੍ਰੇਕ ਇਹ ਲਾਜ਼ਮੀ ਤੌਰ ਤੇ ਟੁੱਟੂਗੀ। ਮਤਲਬ ਸੜਕ ਵੀ ਟੁੱਟਣੀ ਹੈ ਤੇ ਲੋਕਾਂ ਦੀ ਸਿਹਤ ਦੇ ਨਾਲ ਵੀ ਪ੍ਰਸ਼ਾਸਨ ਖਿਲਵਾੜ ਕਰ ਰਿਹਾ ਹੈ। ਤੇ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹ ਜਿਹੜਾ ਸੀਵਰੇਜ ਜਿਹੜਾ ਬੰਦ ਪਿਆ ਹੈ, ਇਹ ਖੋਲ੍ਹਿਆ ਜਾ ਸਕਦਾ ਹੈ, ਕੋਈ ਵੱਡੀ ਪ੍ਰੋਬਲਮ ਨਹੀਂ ਹੈ। ਜਾਣਬੁੱਝ ਕੇ ਪ੍ਰਸ਼ਾਸਨ ਇਹ ਕੰਮ ਨੂੰ ਕੋਈ ਧਿਆਨ ਨਹੀਂ ਕਰ ਰਹੀ। ਇਸ ਕਰਕੇ ਸਾਨੂੰ ਮਜਬੂਰਨ ਅਸੀਂ ਸਾਰੇ ਧਰਨਾ ਲਾ ਰਹੇ ਹਾਂ। ਸਾਡੀ ਮੰਗ ਹੈ ਕਿ ਪ੍ਰਸ਼ਾਸਨ ਇਹਨੂੰ ਤੁਰੰਤ ਖੋਲ੍ਹੇ, ਨਹੀਂ ਤਾਂ ਮਜਬੂਰਨ ਅਸੀਂ ਇਹ ਸੜਕ ਬਲੌਕ ਕਰਾਂਗੇ ਤੇ ਲੋੜ ਪਈ ਤਾਂ ਫਿਰ ਅਸੀਂ ਡੀਸੀ ਦਫ਼ਤਰ ਅੱਗੇ ਜਾਵਾਂਗੇ। ਮੰਗ ਸਾਡਾ ਇਹ ਵੀ ਇੱਕ ਤਾਂ ਜਿਹੜਾ ਇਹਨਾਂ ਨੇ ਜਿਹੜਾ 7 ਜੁਲਾਈ ਨੂੰ ਜਿਹੜਾ 15-20 ਹਜ਼ਾਰ ਰੁਪਏ ਜਿਹੜਾ ਸੈਕਟਰੀ, ਪੰਚਾਇਤ ਸੈਕਟਰੀ ਜਿਹੜਾ ਇਹ ਡੱਕੇ ਲਾ ਕੇ, ਕਾਂਡੇ ਮਰਾ ਕੇ ਤੇ ਬਾਂਸ ਦੇ ਡੰਡੇ ਮਰਾ ਕੇ ਜਿਹੜਾ 15-20 ਹਜ਼ਾਰ ਰੁਪਏ ਖਾ ਗਿਆ, ਉਹਦੀ ਇਨਕੁਆਇਰੀ ਕੀਤੀ ਜਾਵੇ। ਦੂਜਾ ਇਹ ਵੀ ਜਦੋਂ ਸੀਵਰੇਜ ਬੰਦ ਪਿਆ ਹੈ, ਡੀਸੀ ਨੇ ਕਹਿਤਾ, ਐਡਮਿਨਿਸਟ੍ਰੇਸ਼ਨ ਨੇ ਕਹਿਤਾ ਵੀ ਅਸੀਂ ਖੁਲਵਾ ਦਿਆਂਗੇ, ਤੇ ਈਜ਼ੀਲੀ ਖੁਲਵਾਇਆ ਜਾ ਸਕਦਾ, ਉਹਨੂੰ ਖੋਲ੍ਹਿਆ ਜਾਵੇ। ਕਿਉਂਕਿ ਇੱਕ ਤਾਂ ਉੱਥੇ ਰੂੜੀਆਂ ਦੇ ਢੇਰ ਪਏ ਹੈ, ਦੁਨੀਆ ਭਰ ਦੇ, ਜਿਵੇਂ ਕਿ 100-200 ਟਰਾਲੀਆਂ ਉੱਥੇ ਗੋਬਰ ਦੀ ਪਈਆਂ। ਇੱਕ ਪਾਣੀ ਖੜਾ ਘੱਟ ਤੋਂ ਘੱਟ ਅੱਧੇ ਕਿਲੋਮੀਟਰ ਗੰਦਾ ਪਾਣੀ, ਲੈਟਰਿਨ ਦਾ ਗੰਦਾ ਪਾਣੀ ਖੜਾ, ਉੱਥੇ ਬਦਬੂ ਆ ਰਹੀ ਹੈ, ਮੱਛਰ ਪੈਦਾ ਹੋ ਰਿਹਾ ਹੈ। ਕੱਲ੍ਹ ਨੂੰ ਕੋਈ ਡੇਂਗੂ ਹੈ, ਮਲੇਰੀਆ ਹੈ, ਕੋਈ ਵੀ ਭਿਆਨਕ ਬਿਮਾਰੀ ਫੈਲ ਸਕਦੀ ਹੈ। ਸਾਡੀ ਮੰਗ ਹੈ ਇਹਨੂੰ ਤੁਰੰਤ ਇਹਨੂੰ ਨਾ ਜਿਹੜਾ ਸੀਵਰੇਜ ਬਲੌਕ ਉਹਨੂੰ ਖੁਲਵਾਇਆ ਜਾਵੇ ਤੇ ਪਰਮਾਨੈਂਟ ਇਹਦਾ ਇਲਾਜ ਕੀਤਾ ਜਾਵੇ। ਸਾਡੀ ਮੰਗ ਇਹ ਹੈ।
ਮੇਨ ਪ੍ਰੋਬਲਮ ਹੈਗੀ ਸੀਵਰੇਜ ਦੀ ਜੀ। ਇਹ 2-2.5 ਸਾਲਾਂ ਤੋਂ ਇਹ ਬੰਦ ਹੀ ਪਏ ਨੇ। ਪਹਿਲਾਂ ਪੰਚਾਇਤ ਵੀ ਡੱਕੇ ਮਾਰ ਮੂਰ ਕੇ ਇਹਨੂੰ ਚਲਾ ਦਿੰਦੇ ਸੀ, ਚੱਲ ਪੈਂਦਾ ਸੀ। ਫਿਰ ਪਾਣੀ ਇਹ ਜਿਹੜਾ ਸੀ ਗੰਦਾ ਪਾਣੀ ਸੀਵਰੇਜ ਦਾ ਸੀਗਾ, ਇਹ ਲੋਕਾਂ ਦੇ ਘਰਾਂ ਵਿੱਚ ਵੀ ਜੀ ਵੜਦਾ ਸੀ। ਅਸੀਂ ਦੋ ਤਿੰਨ ਵਾਰੀ ਡੀਸੀ ਸਾਹਿਬ ਨੂੰ, ਬੀਡੀਓ ਸਾਹਿਬ ਨੂੰ ਕਈ ਵਾਰ ਅਸੀਂ ਮਿਲ ਚੁੱਕੇ ਹਾਂ। ਜਦੋਂ ਮਿਲਦੇ ਹਾਂ, ਖੋਲ ਦਿੰਦੇ, ਫਿਰ ਉਵੇਂ ਦੇ ਉਵੇਂ। ਇਹਦਾ ਕੋਈ ਪਰਮਾਨੈਂਟ ਕੋਈ ਸੋਲੂਸ਼ਨ, ਜਾਂ ਤਾਂ ਇਹਦਾ ਲੈਵਲ ਪਾਈਪ 'ਚ ਕੋਈ ਗਲਤ ਹੈ ਜਾਂ ਇਹਦਾ ਲੈਵਲ ਗਲਤ ਹੈ, ਇਹਦਾ ਲੈਵਲ ਪਾਈਪ ਚੈੱਕ ਕਰਕੇ ਜੀ ਇਹਨੂੰ ਪਰਮਾਨੈਂਟ ਇਹਦਾ ਹੱਲ ਕੀਤਾ ਜਾਵੇ, ਤਾਂ ਜੋ ਕਿ ਇਹ ਜਿਹੜਾ ਇਹ ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੜਦਾ ਹੈ। ਜਦੋਂ ਲੋਕਾਂ ਦੇ ਵਿੱਚ ਘਰਾਂ 'ਚ ਵੜਦਾ ਹੈ ਤੇ ਲੋਕਾਂ ਨੂੰ ਘਰਾਂ ਦੇ ਵਿੱਚੋਂ ਨਿਕਲਣਾ ਬੜਾ ਮੁਸ਼ਕਲ ਹੋ ਜਾਂਦਾ ਹੈ ਜੀ। ਤੇ ਇਸ ਕਰਕੇ ਅਸੀਂ ਇਹ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਹ ਸੀਵਰੇਜ ਨੂੰ ਖੁਲਾਇਆ ਜਾਵੇ ਤਾਂ ਜੋ ਕਿ ਸਾਡੇ ਜਿਹੜੇ ਨਿੱਕੇ ਨਿੱਕੇ ਬੱਚੇ ਹੈ, ਇਹ ਜਦੋਂ ਵੀ ਇਹ ਘਰਾਂ ਚੋਂ ਬਾਹਰ ਨਿਕਲਦੇ ਹੈ, ਖੇਡਦੇ ਹੈ, ਜਦੋਂ ਵੀ ਇਹਨਾਂ ਦੀ ਚੀਜ਼ ਕੋਈ ਇਹ ਗੰਦੇ ਪਾਣੀ ਦੇ ਵਿੱਚ ਡਿੱਗ ਪੈਂਦੀ ਹੈ ਤਾਂ ਉਹ ਕੱਢਦੇ ਹੈ ਤੇ ਉਹੀ ਗੰਦੇ ਪਾਣੀ ਦੇ ਹੱਥ ਜਿਹੜੇ ਮੂੰਹ 'ਚ ਵੀ ਪਾ ਲੈਂਦੇ ਹੈ। ਇਸ ਕਰਕੇ ਇਹ ਇੱਥੇ ਕੋਈ ਭਿਆਨਕ ਰੋਗ ਹੈਗਾ ਜਿਹੜਾ ਇਹ ਲੱਗਣ ਦਾ ਵੀ ਡਰ ਹੈਗਾ। ਤੇ ਦੂਜਾ ਇਹ ਪਾਣੀ ਜਿਹੜਾ ਹੈਗਾ ਹਾਈਵੇ ਰੋਡ ਤੇ, ਜੀਟੀ ਰੋਡ ਦੇ ਵਿੱਚ ਤੇ ਬਿਜਲੀ ਘਰ ਦੇ ਨੇੜੇ ਇਹ ਰੋਡ ਦੇ ਉੱਤੇ ਪਾਣੀ ਆ ਗਿਆ। ਕਾਫੀ ਦਿਨਾਂ ਤੋਂ ਇਹ ਰੋਡ ਤੇ ਪਾਣੀ ਆ ਚੱਲਿਆ ਆ ਰਿਹਾ ਨਾ, ਪਰ ਨਾ ਇਹ ਸੜਕਾਂ ਵਾਲੇ ਮਹਿਕਮੇ ਵਾਲੇ, ਨਾ ਹੀ ਇਹ ਕੋਈ ਪ੍ਰਸ਼ਾਸਨ ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਜੀ। ਇਸ ਕਰਕੇ ਅਸੀਂ ਇਹਨਾਂ ਤੋਂ ਦੁਬਾਰੇ ਫਿਰ ਮੰਗ ਕਰਦੇ ਹਾਂ ਕਿ ਵੀ ਇਹ ਜਿਹੜਾ ਹੈਗਾ ਗੰਦੇ ਪਾਣੀ ਦਾ ਜਿਹੜਾ ਹੈਗਾ ਇਹਦੇ ਨਿਕਾਸੀ ਹੈ ਜਿਹੜੀ ਸਹੀ ਢੰਗ ਨਾਲ ਚਲਾਈ ਜਾਵੇ। ਤੇ ਸਾਡਾ ਕੋਈ ਇਹਦੇ ਨਾਲ ਕੋਈ ਤਾਲੁਕਾਤ ਨਹੀਂ ਹੈ, ਨਹੀਂ ਸਾਡਾ ਇਹਦੇ ਨਾਲ। ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹਨੂੰ ਸਾਫ਼ ਸਫਾਈ ਕਰਕੇ ਤੇ ਚਲਾਇਆ ਜਾਵੇ।